ਮਿਤੀ 4/7/2025 ਨੂੰ ਕੋਰਟਿਸਖਾਂ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਜਿਸ ਵਿੱਚ ਡਾਕਟਰ ਨਿਲ ਕੰਬੋ ਜੋ ਆਪਣੇ ਕਲੀਨਿਕ 'ਚ ਬੈਠੇ ਸੀ ਉਹਨਾਂ ਤੇ ਦੋ ਸ਼ੂਟਰਸ ਜੋ ਪੇਸ਼ੈਂਟ ਪੋਜ਼ ਕਰਕੇ ਆਏ ਸੀ ਉਹਨਾਂ ਵੱਲੋਂ ਉਹਨਾਂ ਉੱਪਰ ਗੋਲੀ ਚਲਾਈਆਂ ਗਈਆਂ ਜਿਸ ਵਿੱਚ ਡਾਕਟਰ ਨਿਲ ਕੰਬੋਸ ਦੇ ਉਹਨਾਂ ਨੂੰ ਇੰਜਰਡ ਹੋਏ ਨੇ ਤੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹਸਪੀਟਲ ਲੈ ਕੇ ਜਾਇਆ ਗਿਆ ਜਿੱਥੇ ਉਹਨਾਂ ਦੀ ਸਰਜਰੀ ਹੋਈ ਹੈ ਤੇ ਹਜੇ ਉਹ ਆਈਸੀਯੂ 'ਚ ਇਸ ਲਈ ਅਸੀਂ ਫਿਰ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਵਿੱਚ ਐਫ ਆਈ ਆਰ ਨੰਬਰ 123 2025 ਜੋ ਨਾਰੇ ਬੇਟਾ ਡਾਕਟਰ ਚਾਹਤ ਹੈ ਉਹਨਾਂ ਦੇ ਬਿਆਨات ਅਸੀਂ ਸਟੇਟਮੈਂਟ ਰਜਿਸਟਰ ਕੀਤੀ ਹੈਗੀ ਹੈ ਤੇ ਦੋ ਦੋ ਅਣਪਛਾਤੇ ਜਿਹੜੇ ਨੌਜਵਾਨਾ ਉਹਨਾਂ ਦੇ ਖਿਲਾਫ ਅਸੀਂ ਸਟੇਟਮੈਂਟ ਰਜਿਸਟਰ ਇਸ ਵਿੱਚ ਜੇ ਕਿਸ ਕੋਈ ਕਾਂਸਪੀਰੇਸੀ ਹੈਗੀ ਹੈ ਉਬੀਏ ਇਸ ਫਾਈਨ ਦਾ ਪਾਰਟ ਹੈਗੀ ਹੈ ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਸਾਡੇ ਕੋਲ 10 10 ਟੀਮਾਂ ਜਿਹੜੀਆਂ ਟੈਕਨੀਕਲ ਤੇ ਇੰਡੈਨਿਟੀਟੀ ਸਟੀਮ ਜਿਹੜੀਆਂ ਅਸੀਂ ਬਣਾਈਆਂ ਗਈਆਂ ਨੇ ਜਿਹੜੀਆਂ ਵਕਫਕ CCTV ਫੁਟੇਜ ਅਕੇ ਜੋ ਵੀ ਸਾਈਬਰ ਦੀ ਅਸੀਂ ਸਾਈਬਰ ਸੈੱਲ ਦੀ ਵੀ ਹੈਲਪ ਲੈ ਕੇ ਅਸੀਂ ਜਿਹੜੀ ਇਹਦੇ ਜਿਹੜੀ ਲੀਡ ਬਾਈ ਲੀਡ ਜਿਹੜੀ ਅਸੀਂ ਟੜੀ ਜੋੜਦੇ ਪਏ ਹੈਗੇ ਆ ਤੇ ਸਾਨੂੰ ਕ੍ਰੈਡੀਬਲ ਲੀਟਸ ਨੇ ਤੇ ਅਸੀਂ ਕਾਫੀ ਨੇੜੇ ਨੇ ਅਸੀਂ ਸ਼ਟਰਾਂ ਨੂੰ ਆਈਡੈਂਟੀਫਾਈ ਕਰ ਲਵਾਂਗੇ ਤੇ ਜਲਦੀ ਉਹਨਾਂ ਨੂੰ ਅਸੀਂ ਪਕੜ ਕੇ ਉਹਨਾਂ ਨੂੰ ਅਸੀਂ ਜਿਹੜੀ ਇਸ ਕੌਨਸਪੀਰੇਸੀ ਨੂੰ ਜਿਹੜਾ ਹੈਗਾ ਅਸੀਂ ਉਹ ਜਾਗਰ ਕਰਾਂਗੇ ਜਿਹੜੇ ਡਾਕਟਰ ਨੇਲ ਕਮੋ ਨੇ ਹਜੇ ਉਹ ਕ੍ਰਿਟੀਕਲ ਨੇ ਤੇ ਹਜੇ ਹਸਪੀਟਲ ਨੇ ਸਾਡੇ ਵੱਲੋਂ